ਹੁਸ਼ਿਆਰਪੁਰ ਚ ਈ ਰਿਕਸ਼ਾ ਚਾਲਕਾਂ ਦਾ ਗਹਿਰ ਟ੍ਰੈਫਿਕ ਨਿਯਮਾਂ ਦੀ ਤੱਜੀਆਂ ਉਡਾਉਂਦੇ ਈ ਰਿਕਸ਼ਾ ਚਾਲਕ ਇਹ ਇਹ ਹੈਗਾ ਜੀ ਵਿੱਕੀ ਵਿੱਕੀ ਕਿੱਥੇ ਦਾ ਰਹਿਣ ਵਾਲਾ ਜੀ ਮਝਵਾੜੇ ਦਾ ਮਝਵਾੜੇ ਦਾ ਜੀ ਹਾਂਜੀ ਹਾਂਜੀ ਇਹ ਇੱਥੇ ਵਧੀ ਗੱਡੀਆਂ ਲੱਗੀਆਂ ਜਦ ਇੱਥੇ ਕੋਈ ਹੈ ਪਰਮਿਸ਼ਨ ਹੈ ਜਾਂ ਕਿੱਦਾਂ ਲਾ ਰਹੇ ਆ ਇਹ ਸਾਰੇ ਨਹੀਂ ਪਰਮਿਸ਼ਨ ਤਾਂ ਨਹੀਂ ਹੈਗੀ ਟ੍ਰੈਫਿਕ ਡਿਪਾਰਟਮੈਂਟ ਤੋਂ ਕੋ ਹੈ ਟ੍ਰੈਫਿਕ ਡਿਪਾਰਟਮੈਂਟ ਤੋਂ ਨਹੀਂ ਇਹ ਬੜਾਈਓ ਮਹਾਕਾਲੀ ਰਿਕਸ਼ਾ ਜੂਨੀਅਨ ਆਲੇ ਇੱਥੇ ਅੱਛਾ ਜੀ ਹਾਂ ਜੀ ਜੂਨੀਅਨ ਆਲੇ ਸਾਰੀਆਂ ਗੱਡੀਆਂ ਇੱਥੇ ਲੱਗਦੀਆਂ ਹਾਂ ਨਹੀਂ ਬਤ ਤਕਰੀਬਨ ਸਾਰੇ ਲਾਈ ਜਾਂਦੇ ਵੈਸੇ ਤਾਂ ਮਹਾਕਾਲੀ ਰਿਕਸ਼ਾ ਜੂਨੀਅਨ ਆ ਅੱਛਾ ਲਾਈ ਸਾਰੇ ਜਾਂਦੇ ਆ ਬਗੈਸ ਰਿਕਸ਼ਾ ਲੱਗਦਾ ਮਾਲਕ ਹੁਣ ਹੈ ਨਹੀਂ ਇੱਥੇ ਮਾਲਕ ਇਹਦੇ ਇੱਥੇ ਹੁਣੇ ਜੀ ਕਿਤੇ ਜਾ ਜੂ ਰਹਿ ਗਿਆ ਉਹ ਆ ਰਿਹਾ ਜੀ ਉਹ ਪਰਨੇ ਵਾਲੇ ਆ ਰਹੇ ਇਹ ਸਹੀ ਲੱਗਾ ਹੈ ਤੁਹਾਡੇ ਹਿਸਾਬ ਨਾਲ ਇਹ ਰਿਕਸ਼ਾ ਨਹੀਂ ਨਹੀਂ ਸਹੀ ਨਹੀਂ ਲੱਗਾ ਤਾਂ ਬਾਹਰੇ ਰੋਡ ਤੇ ਪੀਲੀ ਪੱਟੀ ਤੋਂ ਮੈਂ ਇਹਨਾਂ ਨੂੰ ਕਿਹਾ ਡੇਢ ਫੁੱਟ ਕੱਟੋ ਬਾਹਰ ਅੰਦਰ ਜਾਇਆ ਨੰਬਰ ਪਲੇਟ ਲੱਗੀ ਪੜੀ ਜੀ ਕਿੰਨੇ ਤੋਂ ਕੋਈ ਨੰਬਰ ਬਿਨਾਂ ਨੰਬਰਾਂ ਦੇ ਚੱਲ ਰਹੇ ਆ ਇਹ ਰਿਕਸ਼ਾ ਬਗੈਰ ਨੰਬਰ ਤੋਂ ਸਾਰੇ ਬਿਨਾਂ ਨੰਬਰ ਪਲੇਟ ਵਾਲੇ ਨਹੀਂ ਨੰਬਰ ਵਾਲੇ ਵੀ ਹੈਗੇ ਜਿਹਦਾ ਪਿੱਛੇ ਐਲਫਾਇਨ ਗੱਡੀ ਹੈ ਲਾਲ ਰੰਗ ਦੀਆਂ ਨੰਬਰ ਲੱਗੇ ਨੰਬਰ ਪਲੇਟਾਂ ਆਰ ਸੀ ਸਭ ਕੁਝ ਹੀ ਹੈਗਾ ਅਸੀਂ ਕੀ ਕਹਿਣਾ ਚਾਹੁੰਦੇ ਜਿੱਦਾਂ ਪਬਲਿਕ ਨੂੰ ਹਰਾਸਮੈਂਟ ਕਰ ਰਹੀ ਇਹ ਰਿਕਸ਼ਾ ਵਾਲੇ ਸ਼ਹਿਰ ਦੇ ਵਿੱਚ ਦੇਖੋ ਜੀ ਇਹ ਹਰਾਸਮੈਂਟ ਹੋਣਾ ਦਾ ਹੈ ਤਾਂ ਹਾਏ ਮਾ ਇਹ ਭਾਜੀ ਆਪਣਾ ਹੀ ਰਿਕਸ਼ਾ? ਹਾਂਜੀ ਸਰ। ਇਹ ਸਹੀ ਲੱਗਦਾ ਤੁਹਾਡੇ ਹਿਸਾਬ ਨਾਲ? ਨਹੀਂ ਸਰ ਜੀ। ਤੁਹਾਡਾ ਕੀ ਨਾਮ ਆ ਜੀ? ਮੇਰਾ ਨਾਮ ਵਿੱਕੀ ਆ ਜੀ। ਕਿੱਥੇ ਤੇ ਰਹਿਣ ਵਾਲੇ ਭਾਜੀ? ਮੈਂ ਬਜਵਾੜੇ ਦਾ ਜੀ। ਬਜਵਾੜੇ ਦਾ। ਹਾਂਜੀ। ਪਰ ਜਦੋਂ ਭਾਜੀ ਗੱਡੀ ਤੁਸੀਂ ਲਾਈ ਆ ਤੁਸੀਂ ਕਿਤੇ ਚਲੇ ਗਏ। 10 ਕਿ 15 ਮਿੰਟ ਹੋ ਕੇ ਸਾਨੂੰ ਖੜਿਆ ਨੂੰ। ਠੀਕ ਠੀਕ। ਕੀ ਲੱਗਦਾ ਕਿਸੇ ਦਾ ਕੋਈ ਟਾਈਮ ਦਾ ਨੁਕਸਾਨ ਹੁੰਦਾ ਕੋਈ ਬਿਮਾਰ ਆ ਕੋਈ ਕਚੈਰੀ ਜਾਣ ਤੋਂ ਜਾਣ ਤੋਂ ਲੇਟ ਹੋ ਜਾਏ ਕੀ ਕੋਈ ਲੱਗਦਾ ਨਹੀਂ ਕਿ ਆਪਣੀ ਗਲਤੀ ਹੈ? ਨਹੀਂ ਸਰ ਆ ਜੀ ਸਰਾ ਸਰ ਸਾਡੀ ਗਲਤੀ ਹੈ ਜੀ। ਪਰ ਸਾਨੂੰ ਜੋ ਅੰਦਰੋਂ ਅਥੋਰਟੀਆ ਮਿਲੀਆਂ ਸੀਗੀਆਂ ਜੀ ਉਹ ਅਥੋਰਟੀ ਦੇ ਅੱਗੇ ਸਾਡੀ yellow lane ਦੇ ਅੰਦਰ ਗੱਡੀ ਹੋਣੀ ਚਾਹੀਦੀ ਹੈ ਜੀ ਠੀਕ ਹੈ ਜੀ ਪਰ ਜਿਹੜੇ ਵਾਟ ਲੁੱਕੀ ਕਾਰਾਂ ਲਾ ਕੇ ਜਾਂਦੇ ਆ ਇਹਨਾਂ ਨੂੰ ਸੋਚਣਾ ਚਾਹੀਦਾ ਕਿਉਂਕਿ ਜਦ ਕੀ ਤੁਹਾਨੂੰ ਅੰਦਰੋਂ ਜਗ੍ਹਾ ਮਿਲੀ ਤੇ ਸਾਡੀ ਗੱਡੀ ਲੋਕਾਂ ਦੀ ਗਲਤ ਖੜੀ ਹੈ ਸਾਡੀ ਵੀ ਗਲਤ ਖੜੀ ਹੋਊਗੀ ਨਹੀਂ ਨਹੀਂ ਸਰ ਨਹੀਂ ਐਦਾਂ ਨਹੀਂ ਜੀ ਆਪਣੀ ਨੂੰ ਠੀਕ ਖੜੀ ਹੈ ਨਹੀਂ ਸਰ ਗਲਤ ਹੈ ਜੀ ਜਿਹੜੀ ਉਹ ਗੱਡੀ ਖੜੀ ਹੈ ਉਹ yellow lane ਦੇ ਬਾਹਰ ਖੜੀ ਹੈ ਨਹੀਂ ਸਰ ਹਾਂ ਜੀ ਕੋਈ অথੋਰੀਟੀ ਲਈ ਜਿਹੜੀ ਤੁਸੀਂ ਕਹਿੰਦੇ অথੋਰੀਟੀ ਆ ਟ੍ਰਾਂਸਮਿਟ ਡਿਪਾਰਟਮੈਂਟ ਤੋਂ ਤੁਸੀਂ ਲਈ ਆ ਇਹ অথੋਰੀਟੀ ਇੱਥੇ ਖੜੇ ਕਰਨ ਲਈ ਰਿਕਸ਼ਾ ਜੀ ਨਹੀਂ ਸਰ ਜਦੋਂ ਕਚੈਲੀਆਂ ਸ਼ੁਰੂ ਹੋਣੀਆਂ ਸੀਗੀਆਂ ਨਾ ਜੀ ਉਦੋਂ 3 ਮਹੀਨੇ ਦੇ ਅਸੀਂ ਪਹਿਲੇ ਇੱਥੋਂ ਚੱਲਦੇ ਫੇਰੇ ਸੀ ਸਾਰੇ ਸ਼ਹਿਰ 'ਚ ਵੀ ਇਹ ਹਾਲ ਆ ਸ਼ਹਿਰ ਦੇ ਬਾਹਰ ਆ 5 ਕਿਲੋਮੀਟਰ ਬਾਹਰ ਵੀ ਇਹ ਹਾਲ ਆ ਇਹ ਰਿਕਸ਼ਾ ਇਸ ਤਰ੍ਹਾਂ ਕਰਦੇ ਆ ਲੋਕਾਂ ਨੂੰ ਹਰਾਸਮੈਂਟ ਕਰਦੇ ਆ ਫੇ ਚੜਦੇ ਵੀ ਆ ਮਾਲਕਾਂ ਨਾਲ ਕੀ ਕੀ ਲੱਗਦਾ ਲੱਗਦਾ ਜੇ ਮੈਨੂੰ ਜ਼ਿੰਮੇਵਾਰ ਬਣਨਾ ਚਾਹੀਦਾ ਨਹੀਂ ਸਰ ਪ੍ਰੋਪਰ ਜ਼ਿੰਮੇਵਾਰ ਬਣਨਾ ਚਾਹੀਦਾ ਜੀ ਸਾਡੇ ਟ੍ਰੈਫਿਕ ਇੰਚਾਰਜ ਸੁਰਿੰਦਰਪਾਲ ਸਿੰਘ ਜੀ ਨੇ ਕਈ ਵਾਰੀ ਮੀਟਿੰਗਾਂ ਵੀ ਕੀਤੀਆਂ ਸਮਝਾਇਆ ਵੀ ਬੇਰਤੀਆਂ ਵੀ ਕੀਤੀਆਂ ਵੀ ਆਪਾਂ ਲਾਈਨ 'ਚ ਲੱਗਣਾ ਰੂਲ ਫੋਲੋ ਕਰਨੇ ਫੇਰ ਵੀ ਤੁਸੀਂ ਰੂਲ ਫੋਲੋ ਨਹੀਂ ਕਰਦੇ ਕਿਉਂ ਨਹੀਂ ਕਰਦੇ ਨਹੀਂ ਸਰ ਅੱਜ ਪਹਿਲੀ ਵਾਰੀ ਰੂਲ ਗਲਤ ਹੋਇਆ ਜੀ ਕਿਉਂਕਿ ਅੱਗੇ ਥੋੜੀ ਕੋਈ ਝਵੜੀ ਚੱਲਦੀ ਪਈ ਸੀਗੀ ਅੱਛਾ ਜੀ ਜਿਸ ਕਰਕੇ ਮੈਨੂੰ ਆਊਟ ਲਾਈਨ ਤੇ ਲਾ ਕੇ ਅੱਗੇ ਜਾਣਾ ਪਿਆ ਜੀ